ਮੈਂ ਲਖਵੀਰ ਚੌਧਰੀ, ਪਿੰਡ ਗੋਚਰ, ਵਿਧਾਨ ਸਭਾ ਹਲਕਾ ਖਰੜ, ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹਾਂ। ਲਗਭਗ ਪਿਛਲੇ 2-2.5 ਸਾਲਾਂ ਤੋਂ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਵਿੱਚ ਆਈ ਹੈ, ਉਦੋਂ ਤੋਂ ਹੀ ਸਾਡੇ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਸਾਨੂੰ ਹਰ ਮਹੀਨੇ 300 ਯੂਨਿਟ ਫ੍ਰੀ ਮਿਲ ਰਹੀ ਹੈ ਤੇ ਸਾਡੇ ਘਰ ਦਾ ਗੁਜ਼ਾਰਾ ਬਹੁਤ ਅੱਛੀ ਤਰ੍ਹਾਂ ਚੱਲ ਰਿਹਾ ਹੈ। ਅਸੀਂ AC, fridge, washing machine, LED ਹਰੇਕ ਪ੍ਰਕਾਰ ਦਾ ਉਪਕਰਨ ਯੂਜ਼ ਕਰ ਰਹੇ ਹਾਂ ਤੇ ਸਾਡਾ ਬਿੱਲ ਫਿਰ ਵੀ 2 ਮਹੀਨੇ ਦਾ 600 ਯੂਨਿਟ ਤੋਂ ਵੱਧ ਨਹੀਂ ਹੁੰਦਾ। ਤੇ ਆਪਾਂ ਸਰਕਾਰ ਦੀ ਬਹੁਤ ਸ਼ਲਾਘਾ ਕਰਦੇ ਹਾਂ ਕਿ ਹਰ ਵਰਗ ਦੇ ਗਰੀਬ ਲੋਕਾਂ ਬਾਰੇ ਉਹਨਾਂ ਨੇ ਸੋਚਿਆ। 2 ਮਹੀਨੇ ਦਾ 8000 9000 ਬਿੱਲ ਆਉਂਦਾ ਸੀਗਾ, ਉਹ ਸਾਡਾ ਸੇਫ ਹੈ ਤੇ ਉਹ ਆਪਾਂ ਬੱਚਿਆਂ ਦੇ ਭਵਿੱਖ ਲਈ ਯੂਜ਼ ਕਰ ਰਹੇ ਹਾਂ। ਕਿਸਾਨ ਹੋਣ ਦੇ ਨਾਤੇ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਾਨੂੰ ਖੇਤਾਂ ਨੂੰ 24 ਘੰਟੇ ਬਿਜਲੀ ਮਿਲ ਰਹੀ ਹੈ, ਉਹ ਵੀ ਸਾਨੂੰ ਹੁਣ ਦਿਨੇ ਦਿਨੇ ਪੂਰੀ ਹੋ ਜਾਂਦੀ ਹੈ, ਕਿਉਂਕਿ ਸਾਡੀ 1 ਮਿੰਟ ਦਾ ਵੀ ਕੱਟ ਨਹੀਂ ਲੱਗਦਾ, ਪ੍ਰੋਪਰ ਪੂਰੇ ਟਾਈਮ ਨਾਲ ਬਿਜਲੀ ਮਿਲ ਰਹੀ ਹੈ ਤੇ ਸਾਡਾ ਖੇਤਾਂ ਦਾ ਕੰਮ ਵੀ ਦਿਨੇ ਦਿਨੇ ਸਰ ਜਾਂਦਾ, ਸਾਨੂੰ ਰਾਤਾਂ ਝਾਕਣੀਆਂ ਨਹੀਂ ਪੈਂਦੀਆਂ। ਪਹਿਲੇ ਸਮੇਂ 'ਚ ਵੱਡੇ ਵੱਡੇ ਕੱਟ ਲੱਗਦੇ ਸੀਗੇ ਤੇ ਹੁਣ ਲਾਈਟ ਪ੍ਰੋਪਰ ਰਹਿੰਦੀ ਹੈ, 24 ਘੰਟੇ ਪ੍ਰੋਪਰ ਲਾਈਟ ਰਹਿੰਦੀ ਹੈ ਤੇ ਸਾਡੇ ਬਜ਼ੁਰਗ ਵੀ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਸਾਰਾ ਸਾਰੀ ਰਾਤ ਸਾਰੀ ਸਾਰੀ ਦਿਨ ਸਾਡੇ ਖੇਤਾਂ 'ਚ ਹੀ ਉਹਨਾਂ ਨੂੰ ਕੱਟਣੀ ਪੈਂਦੀ ਸੀਗੀਆਂ, ਉਹ ਵੀ ਚੈਨ ਦੀ ਨੀਂਦ ਹੁਣ ਘਰੇ ਆ ਕੇ ਸੌਂਦੇ ਨੇ। ਇਸ ਸਰਕਾਰ ਤੋਂ ਅਸੀਂ ਤਾਂ ਖੁਸ਼ ਹਾਂ ਹੀ ਹਾਂ, ਸਾਡੇ ਬਜ਼ੁਰਗ ਵੀ ਖੁਸ਼ ਨੇ। ਇਸ ਕਰਕੇ ਮੈਂ ਤਹਿ ਦਿਲੋਂ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸੋ ਅਸੀਂ ਕਰਜ਼ਾ ਲੈ ਕੇ ਨਹੀਂ ਕੋਈ ਕੰਮ ਕਰ ਰਹੇ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ। ਇਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।